ਓਕੇ।
ਕਿਹਦਾ ਆਉਂਦਿਆ ਜੋਤ ਦਾ?
ਜੋਤ ਨੂੰ ਦਈ ਹੀ ਲਾਉਣ ਪਹਿਲਾਂ।
ਤੇ ਯਾਰ ਮਾੜਾ ਮੋਟਾ ਤੇ ਹੁਣ 1 ਜੋਤ ਦਾ ਫੋਨ ਆਉਂਦਿਆ ਸੀ।
ਲੈ ਲਵਲੀ ਕੁਛ।
Hello hello.
ਸੋ ਕਹੀ ਵੀ ਮੰਮੀ ਜੀ, ਡੈਡ ਜੀ, ਆ ਲਓ ਤੁਸੀਂ ਜਿੱਥੇ ਵਰਤਨੇ ਨਾ ਤੁਸੀਂ ਵਰਤੋ, ਤੁਸੀਂ ਸਿਆਣੇ ਜੇ, ਵੱਡੇ ਜੇ, ਤੁਸੀਂ ਕੰਮ ਸਾਰੇ ਕਰਨੇ ਆ।
ਹਾਂਜੀ ਮੰਮੀ ਜੀ, ਸੌਰੀ ਕਰਿਓ।
ਚੱਲ ਨਾ ਮੈਨੂੰ ਤੇਰੇ ਤੋਂ ਇਹੋ ਆਸ ਸੀ, ਸਿਆਣੀ ਆ ਮੇਰੀ ਧੀ।
ਹਾਂਜੀ।
ਬਸ ਉਹ ਲੰਮਾ ਫੋਰ ਕਰਦਾ।
ਅਦਾ ਕਰਨੀ ਆ।
2 1 ਇਹ ਵਾਲ ਮੜੇ ਸੀ ਕਰ 2 1।
ਬਾਕੀ ਨਾ ਸੰਦੀਪ ਵੀ ਬੜੀ ਚੰਗੀ ਹੈ।
ਚੱਲ ਚੱਲ ਜਾਓ ਤੇ ਮੈਂ ਚਾਹੁੰਦੀ ਹਾਂ ਕਿ ਤੁਸੀਂ ਵੀਰ ਜੀ ਨੂੰ ਤੇ ਹਾਏ।
ਵੀਰ ਜੀ ਨੂੰ ਦੀਦੀ ਨੂੰ ਮੇਰੇ ਨਾਲ ਭੇਜ ਦੇਣਾ।
ਇਹਦੇ ਕਰਾ ਲਓ।
ਕੋਈ ਗੱਲ ਨਹੀਂ, ਮੈਂ ਆਪੇ ਬਣਾ ਲੈਣਾ ਉਹਨੂੰ, ਤੂੰ ਫਿਕਰ ਨਾ ਕਰ ਕਿਸੇ ਗੱਲ ਦਾ। ਤੇਰਾ ਦਿਲ ਕਰਦਾ ਨਾ ਤੂੰ ਮਿਲ ਆਈ, ਬੇਸ਼ੱਕ ਚਾਰ ਦਿਨ ਰਹਿਣ, ਫਰਜ਼ ਬਣਦਾ ਆ।
ਚਲੋ ਕੋਈ ਕੋਈ ਗੱਲ ਨਹੀਂ ਮਾਸੀ ਜੀ, ਮੈਂ ਪੁੱਛ ਲੂੰਗੀ।
ਠੀਕ ਹੈ। ਬੇਸ਼ੱਕ ਨਾ ਦੋ ਚਾਰ ਦਿਨ ਰਹਿ ਵੀ ਆਈ, ਰਹਿ ਆਈ, ਮਨਾ ਲਈ ਨਹੀਂ ਮੈਂ ਉਹਨੂੰ, ਕੋਈ ਗੱਲ ਨਹੀਂ।
ਨਹੀਂ ਮਾਸੀ ਜੀ, ਇੱਥੇ ਮੇਰਾ ਜੀ ਲੱਗਾ ਵਾ। ਉਦਾਂ ਹੀ ਨਾ ਭਾਬੀ ਦਾ, ਹਾਏ, ਉਦਾਂ ਹੀ ਨਾ ਭਾਬੀ ਹੁਣਾਂ ਨੂੰ ਮਿਲਣ ਨੂੰ ਜੀ ਕਰਨ ਡਿਆ ਸੀ ਤੇ ਮੈਂ ਇੱਕ ਦਿਨ
1
ਮਾਸੀ ਜੀ।
ਯਾਰ ਚਲੋ 1।
ਮਾਸੀ ਜੀ, ਭਾਬੀ ਨੂੰ ਮਿਲਣ ਨੂੰ ਜੀ ਕਰਨ ਡਿਆ ਸੀ ਤੇ ਮੈਂ ਸਵੇਰੇ ਜਾਣਾ ਆ ਤੇ ਸ਼ਾਮੀ ਆ ਜਾਣਾ ਆ, ਤੇ ਹੁਣ ਮੈਂ ਕੰਮ ਕੁਮ ਸਾਂਭ ਜਾ।
ਬਣ ਕੇ ਤੂੰ ਇੱਕ ਵਾਰੀ ਪੇਕੇ ਤੇ ਜਾ, ਪੇਕੇ ਤੇ ਜਾ।
2 1।
ਇਦਾਂ ਕਰਦੀ ਆ ਵੀ ਰਮਨ ਨੂੰ ਸਮਝਾ, ਮੇਰਾ ਵੀ ਆ।
2 1।
ਰਮਨ ਨੂੰ ਇਦਾਂ ਆ ਵੀ ਦੱਸ ਹੀ ਦਿੰਨੀ ਆ।
ਇਹ ਹਾਂ, ਜੋਤ ਹੁਣ ਸਾਡੀਆਂ ਗੱਲਾਂ ਚ ਆ ਗਈ ਆ।
2 1।
ਜੋਤ ਹੁਣ ਸਾਡੀਆਂ ਗੱਲਾਂ ਚ ਆ ਗਈ।
1।
ਡੈਡੀ ਜੀ, ਸਰੋਂ ਨੂੰ ਵੇਖ ਕੇ ਆਇਆ ਸੀ।
ਓਏ ਆਹੋ, ਮੈਂ ਕਿਹਾ ਵੇਖਣਾ ਜੇ ਖਾਦ ਪਾਉਣ ਵਾਲੀ ਹੈ ਤੇ ਪਾ ਦਿੰਦੇ ਨੂੰ।
ਨਹੀਂ, ਖਾਦ ਦੀ ਲੋੜ ਨਹੀਂ ਮੇਰੇ ਸਾਹ ਚ, ਰੂੜੀ ਬੜੀ ਪਾਈ ਇਹ ਚ।
ਆਹੋ, ਮੁੜ ਕੇ ਇਹ ਆ ਵੀ ਪੜ ਜਿਆ ਜਾਂਦੀ ਹੁੰਦੀ ਆ।
ਪਰ ਜੇ ਉਧਰ ਕੋ ਵੇਖ ਨਾਲ ਲੈ ਜਾਊਂਗਾ ਮੈਂ।
ਆਹੋ, ਤਿੰਨੇ ਜਾਣੇ ਚੱਲ ਜਾਓ ਤੁਸੀਂ।
ਹਾਂਜੀ ਹਾਂਜੀ।
ਤੇ ਮਾਰੋ ਚੱਕਰ ਤੁਸੀਂ।
ਤੇ ਪਰਸੋਂ ਲੈ ਜਾਊਂਗਾ ਮੈਂ। ਕੱਢ ਦੇ ਕੱਢ ਦੇ ਕੱਢ ਦੇ। ਉਹ ਮੈਨੂੰ ਕਰਨਾ ਪਿਆ ਫਿਰ ਮੇਰੇ ਨਾਲ ਹੋ ਅੱਗੇ। ਮੰਮੀ ਕਹਿੰਦੇ ਸੀ।
ਕਰਨਾ ਪਿਆ। ਜੇ ਉਹਨਾਂ ਕਦੇ ਆਪਣੇ ਭਰਾ ਨਾਲ ਗੱਲ ਕਰਤੀ ਤੇ ਮੁੜ ਕੇ ਜਵਾਬ ਦੇਣਾ ਕੀ ਆ ਉੱਥੇ?
ਉਹ ਚਲੋ ਗੱਲ ਇਹ, ਚਲੋ ਡੈਡ, ਉਹ ਡੈਡ ਜੀ।
ਇਦਾਂ ਕਰਨੀ ਆ, ਵੀਰ ਨੂੰ ਫੋਨ ਕਰ ਹੀ ਲੈਣੀ ਆ, ਮੁੜ ਕੇ ਕੀ ਪਤਾ ਕਦੋਂ ਮੌਕਾ ਮਿਲੇ।
ਹਾਂ।
ਇਦਾਂ ਕਰਨੀ ਆ, ਮੰਮੀ ਹੁਣਾਂ ਨੂੰ ਵੀ ਚਾਹ ਦੇ ਹੀ ਦਿੰਨੀ ਆ ਤੇ ਫਿਰ ਕਹਿਣਗੇ ਵੀ ਸਾਨੂੰ ਤੇ ਪੁੱਛੀ ਨਹੀਂ ਆ। ਇੱਥੇ ਕੱਟ ਲਾਇਓ, ਮੈਂ ਟਰੇ।
1।
ਹਲੋ ਮੰਮੀ, ਚਾਹ।
ਨਹੀਂ ਮੇਰਾ ਤੇ
ਮੇਰਾ ਜੀ ਕੰਡੇ ਨਾਲ ਕੁਝ।
ਨਹੀਂ ਸੁਣੀ।
ਚੱਲ।
1।
ਹਲੋ ਮੰਮੀ, ਚਾਹ।
ਚਾਹ ਤੇ ਇੱਥੇ ਰੱਖਦੇ ਹਾਂ, ਤੇ ਪਹਿਲਾਂ ਮੇਰੀ ਗੱਲ ਸੁਣ।
ਹਾਂਜੀ।
ਹੁਣ ਤੈਨੂੰ ਠੰਡ ਪੈ ਗਈ ਆ?
ਜਿੱਦ ਫੜੀ ਆ ਤੇ ਮੈਂ ਕੀ ਕਰਾਂ ਦੱਸੋ? ਉਹ ਕਹਿੰਦੇ ਆ ਵੀ ਜਦੋਂ ਦਲਜੀਤ ਮੇਰੇ ਕੋਲ ਹਿਸਾਬ ਕਿਤਾਬ ਲੈਂਦਾ ਵਾ, ਤੁਸੀਂ ਵੀ ਆਪ ਸਿਆਣੇ ਜੇ, ਦਲਜੀਤ ਨੇ ਇੱਕ ਕਨਾਲ, ਸੌਰੀ ਸੌਰੀ, ਚਲੋ ਚਲੋ, ਇੱਕ ਕਨਾਲ ਥਾਂ ਹੀਗਾ ਘਰ ਦਾ ਤੇ ਦਲਜੀਤ ਨੇ ਚਾਰ ਕਨਾਲਾਂ ਸਾਡੇ ਕੋਲੋਂ ਲਈਆਂ ਵਾ। ਉਹ ਵੀ ਤੇ ਕੋਈ ਬੰਦਿਆਂ ਵਾਲਾ ਕੰਮ ਨਹੀਂ ਨਾ ਹੈਗਾ, ਤੇ ਆਪਣੇ ਬਾਰੇ ਜਦੋਂ ਪੈਸੇ ਦੇਣੇ ਪਏ ਆ ਤੇ ਹੁਣ ਇਹ ਗੱਲਾਂ ਕਰਦਾ ਵਾ।
ਤੇ ਉਹਨੇ ਆਪਣੀ
ਸਿਖਾਇਆ ਵਾ ਨਾ।
ਉਹਨੇ ਆਪਣੀ ਮਨ।
ਚਲੋ ਚਲੋ, ਹੁਣ ਚਲੋ। ਵਨ ਐਵੇਂ ਇਦਾਂ ਹੀ ਕਿੱਦਾਂ ਵਨ? ਮੰਮੀ ਜੀ, ਇਸ ਗੱਲ ਦਾ ਤੁਹਾਨੂੰ ਵੀ ਪਤਾ ਵਾ, ਦਲਜੀਤ ਨੇ ਜਿੱਦ ਕਰਕੇ ਨਾ ਇੱਕ ਕਨਾਲ ਥਾਂ ਦੇ ਕੇ ਤੇ ਚਾਰ ਕਨਾਲਾਂ ਲਈਆਂ ਵਾ ਸਾਡੇ ਕੋਲੋਂ। ਇਹ ਵੀ ਤੇ ਕੋਈ ਬੰਦਿਆਂ ਵਾਲਾ ਕੰਮ ਨਹੀਂ ਨਾ ਹੈਗਾ।
ਮੰਮੀ, ਵੇਖ ਲਓ ਕਿੱਡੀਆਂ ਮਿਰਚਾਂ ਲੱਗਣ ਡੀਆਂ ਵਾ। ਅਸੀਂ ਮੂੰਹ ਮੰਗਿਆ ਸੀ?
ਆਪਣੀ ਲੋੜ ਨੂੰ
ਆਪਣੀ ਲੋੜ ਨੂੰ ਲਿਆਏ ਤੁਸੀਂ। ਚਲੋ ਚਲੋ ਚਲੋ। ਮੰਮੀ, ਵੇਖ ਲਓ ਕਿੱਡੀਆਂ ਮਿਰਚਾਂ ਲੱਗਣ ਡੀਆਂ। ਅਸੀਂ ਇਹਨਾਂ ਕੋ ਮੰਗਿਆ ਸੀ? ਇਹਨਾਂ ਨੂੰ ਲੋੜ ਹੀ ਤੇ ਤਾਂ ਹੀ ਮੰਗਿਆ ਇਹਨਾਂ ਨੇ।
ਇਕੱਠਾ ਨਹੀਂ ਰਹਿਣ ਦਿੱਤਾ। ਪਤਾ ਨਹੀਂ ਕਿੱਦਾਂ ਦਾ ਪੈਰ ਤੇਰਾ ਇਸ ਘਰ ਵਿੱਚ ਪਿਆ ਵਾ। ਮੇਰਾ ਤਾਂ ਜੀ ਕਰਨ ਡਿਆ ਵਾ ਵੀ ਚਾਹ ਫੜ ਕੇ ਸਿਰ 'ਚ ਮਾਰ। ਤੂੰ ਤੇ ਰਹਿਣ ਹੀ ਦੇ, ਆਪਣੀਆਂ ਮਰਜ਼ੀਆਂ ਕਰਦੀ ਆਈ ਆ ਤਾਂ ਆਪਣੀਆਂ ਹੀ ਤੂੰ ਕਰਨੀਆਂ ਵਾ। ਸਾਨੂੰ ਤਾਂ ਸ਼ਦਾਈ ਬਣਾਇਆ ਸਾਰੇ ਟੱਬਰ ਨੂੰ ਤੂੰ।
ਮੰਮੀ ਜੀ, ਮੈਂ ਤੇ ਘਰ ਨੂੰ ਬਥੇਰਾ ਜੋੜਨ ਦੀ ਆ, ਹੁਣ ਮੈਂ ਦੱਸੋ ਕੀ ਕਰਾਂ ਜਿੱਥੇ ਪਿਛਲੇ
ਓਕੇ।
ਕਿਹਦਾ ਆਉਂਦਿਆ? ਜੋਤ ਦਾ?
ਜੋਤ ਨੂੰ ਦਈ ਹੀ ਲਾਉਣ ਪਹਿਲਾਂ।
ਯਾਰ, ਮਾੜਾ ਮੋਟਾ ਤੇ ਹੁਣ 1। ਜੋਤ ਦਾ ਫੋਨ ਆਉਂਦਿਆ ਸੀ।
ਲੈ ਲਵਲੀ ਕੁਛ।
Hello hello.
ਸੋ ਕਹੀ ਵੀ ਮੰਮੀ ਜੀ, ਡੈਡ ਜੀ, ਆ ਲਓ ਤੁਸੀਂ, ਜਿੱਥੇ ਵਰਤਨੇ ਨਾ ਤੁਸੀਂ ਵਰਤੋ, ਤੁਸੀਂ ਸਿਆਣੇ ਜੇ, ਵੱਡੇ ਜੇ, ਤੁਸੀਂ ਕੰਮ ਸਾਰੇ ਕਰਨੇ ਆ।
ਹਾਂਜੀ ਮੰਮੀ ਜੀ, ਸੌਰੀ ਕਰਿਓ।
ਚੱਲ ਨਾ, ਮੈਨੂੰ ਤੇਰੇ ਤੋਂ ਇਹੋ ਆਸ ਸੀ, ਸਿਆਣੀ ਆ ਮੇਰੀ ਧੀ।
ਹਾਂਜੀ।
ਬਸ ਉਹ ਲੰਮਾ ਫੋਰ ਕਰਦਾ।
ਪਤਾ ਕਰਨੀ ਆ।
2 1। ਇਹ ਵਾਲ ਮੜੇ ਸੀ ਕਰ। 2 1।
ਬਾਕੀ ਨਾ ਸੰਦੀਪ ਵੀ ਬੜੀ ਚੰਗੀ ਹੈ।
ਚੱਲ ਚਲ ਜਾਓ, ਤੇ ਮੈਂ ਚਾਹੁੰਦੀ ਹਾਂ ਕਿ ਤੁਸੀਂ ਵੀਰ ਜੀ ਨੂੰ ਤੇ ਹਾਏ।
ਵੀਰ ਜੀ ਨੂੰ, ਦੀਦੀ ਨੂੰ ਮੇਰੇ ਨਾਲ ਭੇਜ ਦੇਣਾ।
ਇਹਦੇ ਕਰਾ ਲਓ।
ਕੋਈ ਗੱਲ ਨਹੀਂ, ਮੈਂ ਆਪੇ ਬਣਾ ਲੈਣਾ ਉਹਨੂੰ, ਤੂੰ ਫਿਕਰ ਨਾ ਕਰ ਕਿਸੇ ਗੱਲ ਦਾ। ਤੇਰਾ ਦਿਲ ਕਰਦਾ ਨਾ ਤੂੰ ਮਿਲ ਆਈ, ਬੇਸ਼ੱਕ 4 ਦਿਨ ਰਹਿ, ਫਰਜ਼ ਬਣਦਾ ਆ।
ਚਲੋ। ਕੋਈ ਕੋਈ ਗੱਲ ਨਹੀਂ ਮਾਸੀ ਜੀ, ਮੈਂ ਪੁੱਛ ਲੂੰਗੀ।
ਠੀਕ ਹੈ। ਬੇਸ਼ੱਕ ਨਾ 2-4 ਦਿਨ ਰਹਿ ਵੀ ਆਈ, ਰਹਿ ਆਈ, ਮਨਾ ਲਈ ਨਹੀਂ ਮੈਂ ਉਹਨੂੰ, ਕੋਈ ਗੱਲ ਨਹੀਂ।
ਨਹੀਂ ਮਾਸੀ ਜੀ, ਇੱਥੇ ਮੇਰਾ ਜੀ ਲੱਗਾ ਵਾ। ਉਦਾਂ ਹੀ ਨਾ ਭਾਬੀ ਦਾ, ਹਾਏ, ਉਦਾਂ ਹੀ ਨਾ ਭਾਬੀ ਹੁਣਾਂ ਨੂੰ ਮਿਲਣ ਨੂੰ ਜੀ ਕਰਨ ਡਿਆ ਸੀ ਤੇ ਮੈਂ ਇੱਕ ਦਿਨ
1।
ਮਾਸੀ ਜੀ।
ਯਾਰ ਚਲੋ। 1।
ਮਾਸੀ ਜੀ, ਭਾਬੀ ਨੂੰ ਮਿਲਣ ਨੂੰ ਜੀ ਕਰਨ ਡਿਆ ਸੀ ਤੇ ਮੈਂ ਸਵੇਰੇ ਜਾਣਾ ਆ ਤੇ ਸ਼ਾਮੀ ਆ ਜਾਣਾ ਆ, ਤੇ ਹੁਣ ਮੈਂ ਕੰਮ ਕੁਮ ਸਾਂਭ ਜਾ।
ਬਣ ਕੇ ਤੂੰ ਇੱਕ ਵਾਰੀ ਪੇਕੇ ਤੇ ਜਾ, ਪੇਕੇ ਤੇ ਜਾ।
2 1।
ਇਦਾਂ ਕਰਦੀ ਆ ਵੀ ਰਮਨ ਨੂੰ ਸਮਝਾ, ਮਤਲਬ ਮੇਰਾ ਵੀ ਆ।
2 1।
ਰਮਨ ਨੂੰ ਇਦਾਂ ਆ ਵੀ ਦੱਸ ਹੀ ਦਿੰਨੀ ਆ।
ਇਹ ਹਾਂ, ਜੋਤ ਹੁਣ ਸਾਡੀਆਂ ਗੱਲਾਂ ਚ ਆ ਗਈ ਆ।
2 1।
ਜੋਤ ਹੁਣ ਸਾਡੀਆਂ ਗੱਲਾਂ ਚ ਆ ਗਈ।
1।
ਡੈਡੀ ਜੀ, ਸਰੋਂ ਨੂੰ ਵੇਖ ਕੇ ਆਇਆ ਸੀ।
ਓਏ ਆਹੋ, ਮੈਂ ਕਿਹਾ ਵੇਖਣਾ ਜੇ ਖਾਦ ਪਾਉਣ ਵਾਲੀ ਹੈ ਤੇ ਪਾ ਦਿੰਦੇ ਇਹਨੂੰ।
ਨਹੀਂ, ਖਾਦ ਦੀ ਲੋੜ ਨਹੀਂ ਮੇਰੇ ਸਾਹ ਚ, ਰੂੜੀ ਬੜੀ ਪਾਈ ਇਹ ਚ।
ਆਹੋ, ਮੁੜ ਕੇ ਇਹ ਆ ਵੀ ਪੜ ਜਿਆ ਜਾਂਦੀ ਹੁੰਦੀ ਆ।
ਪਰ ਜੇ ਉਧਰ ਕੋ ਵੇਖ ਨਾਲ ਲੈ ਜਾਊਂਗਾ ਮੈਂ।
ਆਹੋ, ਤਿੰਨੇ ਜਾਣੇ ਚੱਲ ਜਾਓ ਤੁਸੀਂ।
ਹਾਂਜੀ ਹਾਂਜੀ।
ਤੇ ਮਾਰੋ ਚੱਕਰ ਤੁਸੀਂ।
ਤੇ ਪਰਸੋਂ ਲੈ ਜਾਊਂਗਾ ਮੈਂ। ਉਹ ਕੱਢ ਦੇ, ਕੱਢ ਦੇ। ਉਹ ਮੈਨੂੰ ਕਰਨਾ ਪਿਆ ਫਿਰ ਮੇਰੇ ਨਾਲ ਹੋ ਅੱਗੇ। ਮੰਮੀ ਕਹਿੰਦੇ ਸੀ।
ਕਰਨਾ ਪਿਆ। ਜੇ ਉਹਨਾਂ ਕਦੇ ਆਪਣੇ ਭਰਾ ਨਾਲ ਗੱਲ ਕਰਤੀ ਤੇ ਮੁੜ ਕੇ ਜਵਾਬ ਦੇਣਾ ਕੀ ਆ ਉੱਥੇ?
ਉਹ ਚਲੋ ਗੱਲ ਇਹ, ਚਲੋ ਡੈਡ, ਉਹ ਡੈਡ ਜੀ।
ਇਦਾਂ ਕਰਨੀ ਆ, ਵੀਰ ਨੂੰ ਫੋਨ ਕਰ ਹੀ ਲੈਣੀ ਆ, ਮੁੜ ਕੇ ਕੀ ਪਤਾ ਕਦੋਂ ਮੌਕਾ ਮਿਲੇ।
ਹਾਂ।
ਇਦਾਂ ਕਰਨੀ ਆ, ਮੰਮੀ ਹੁਣਾਂ ਨੂੰ ਵੀ ਚਾਹ ਦੇ ਹੀ ਦਿੰਨੀ ਆ ਤੇ ਫਿਰ ਕਹਿਣਗੇ ਵੀ ਸਾਨੂੰ ਤੇ ਪੁੱਛੀ ਨਹੀਂ ਆ। ਇੱਥੇ ਕੱਟ ਲਾਇਓ, ਮੈਂ ਟਰੇ।
1।
ਹਲੋ ਮੰਮੀ, ਚਾਹ।
ਨਹੀਂ, ਮੇਰਾ ਤੇ
ਮੇਰਾ ਜੀ ਕੰਡੇ ਨਾਲ ਕੁਝ।
ਤੁਸੀਂ ਕਿਉਂ ਨਹੀਂ ਸੁਣੀ। ਚੱਲ। ਹਲੋ ਮੰਮੀ, ਚਾਹ।
ਚਾਹ ਤੇ ਇੱਥੇ ਰੱਖਦੇ ਹਾਂ ਤੇ ਪਹਿਲਾਂ ਮੇਰੀ ਗੱਲ ਸੁਣ। ਹੁਣ ਤੈਨੂੰ ਠੰਡ ਪੈ ਗਈ ਆ?
ਹਾਂਜੀ। ਜਿੱਦ ਫੜੀ ਆ ਤੇ ਮੈਂ ਕੀ ਕਰਾਂ ਦੱਸੋ? ਉਹ ਕਹਿੰਦੇ ਆ ਵੀ ਜਦੋਂ ਦਲਜੀਤ ਮੇਰੇ ਕੋਲ ਹਿਸਾਬ ਕਿਤਾਬ ਲੈਂਦਾ ਵਾ, ਤੁਸੀਂ ਵੀ ਆਪ ਸਿਆਣੇ ਜੇ, ਦਲਜੀਤ ਨੇ ਇੱਕ ਕਨਾਲ, ਸੌਰੀ ਸੌਰੀ, ਚਲੋ ਚਲੋ, ਇੱਕ ਕਨਾਲ ਥਾਂ ਹੀਗਾ ਘਰ ਦਾ ਤੇ ਦਲਜੀਤ ਨੇ ਚਾਰ ਕਨਾਲਾਂ ਸਾਡੇ ਕੋਲੋਂ ਲਈਆਂ ਵਾ। ਉਹ ਵੀ ਤੇ ਕੋਈ ਬੰਦਿਆਂ ਵਾਲਾ ਕੰਮ ਨਹੀਂ ਨਾ ਹੈਗਾ, ਤੇ ਆਪਣੇ ਬਾਰੇ ਜਦੋਂ ਪੈਸੇ ਦੇਣੇ ਪਏ ਆ ਤੇ ਹੁਣ ਇਹ ਗੱਲਾਂ ਕਰਦਾ ਵਾ।
ਆਹੋ, ਤੂੰ ਹੈਰੋ ਸਿਖਾਇਆ ਵਾ ਨਾ।
ਤੇ ਉਹਨੇ ਆਪਣੀ ਮਨਮਰਜ਼ੀ।
ਚਲੋ ਚਲੋ, ਹੁਣ ਚਲੋ। ਵਨ ਐਵੇਂ ਇਦਾਂ ਹੀ ਕਿੱਦਾਂ ਵਨ? ਮੰਮੀ ਜੀ, ਇਸ ਗੱਲ ਦਾ ਤੁਹਾਨੂੰ ਵੀ ਪਤਾ ਵਾ, ਦਲਜੀਤ ਨੇ ਜਿੱਦ ਕਰਕੇ ਨਾ ਇੱਕ ਕਨਾਲ ਥਾਂ ਦੇ ਕੇ ਤੇ ਚਾਰ ਕਨਾਲਾਂ ਲਈਆਂ ਵਾ ਸਾਡੇ ਕੋਲੋਂ। ਇਹ ਵੀ ਤੇ ਕੋਈ ਬੰਦਿਆਂ ਵਾਲਾ ਕੰਮ ਨਹੀਂ ਨਾ ਹੈਗਾ।
ਮੰਮੀ, ਵੇਖ ਲਓ ਕਿੱਡੀਆਂ ਮਿਰਚਾਂ ਲੱਗਣ ਡੀਆਂ ਵਾ। ਅਸੀਂ ਮੂੰਹ ਮੰਗਿਆ ਸੀ?
ਆਪਣੀ ਲੋੜ ਨੂੰ ਲਿਆਏ ਨਾ।
ਆਪਣੀ ਲੋੜ ਨੂੰ ਲਿਆਏ ਤੁਸੀਂ।
ਹੁਣ ਇੱਥੇ ਹੀ ਕਰ।
ਚਲੋ ਚਲੋ ਚਲੋ। ਮੰਮੀ, ਵੇਖ ਲਓ ਕਿੱਡੀਆਂ ਮਿਰਚਾਂ ਲੱਗਣ ਡੀਆਂ। ਅਸੀਂ ਇਹਨਾਂ ਕੋ ਮੰਗਿਆ ਸੀ? ਇਹਨਾਂ ਨੂੰ ਲੋੜ ਹੀ ਤੇ ਤਾਂ ਹੀ ਮੰਗਿਆ ਇਹਨਾਂ ਨੇ।
ਇਕੱਠਾ ਨਹੀਂ ਰਹਿਣ ਦਿੱਤਾ। ਪਤਾ ਨਹੀਂ ਕਿੱਦਾਂ ਦਾ ਪੈਰ ਤੇਰਾ ਇਸ ਘਰ ਵਿੱਚ ਪਿਆ ਵਾ। ਮੇਰਾ ਤਾਂ ਜੀ ਕਰਨ ਡਿਆ ਵਾ ਵੀ ਚਾਹ ਫੜ ਕੇ ਸਿਰ 'ਚ ਮਾਰ।
1।
ਤੂੰ ਤੇ ਰਹਿਣ ਹੀ ਦੇ, ਆਪਣੀਆਂ ਮਰਜ਼ੀਆਂ ਕਰਦੀ ਆਈ ਆ ਤਾਂ ਆਪਣੀਆਂ ਹੀ ਤੂੰ ਕਰਨੀਆਂ ਵਾ। ਸਾਨੂੰ ਤਾਂ ਸ਼ਦਾਈ ਬਣਾਇਆ ਸਾਰੇ ਟੱਬਰ ਨੂੰ ਤੂੰ।
ਮੰਮੀ ਜੀ, ਮੈਂ ਤੇ ਘਰ ਨੂੰ ਬਥੇਰਾ ਜੋੜਨ ਦੀ ਆ, ਹੁਣ ਮੈਂ ਦੱਸੋ ਕੀ ਕਰਾਂ ਜਿੱਥੇ ਪਿਛਲੇ।